police ਦੀ ਵਰਦੀ ਵਿੱਚ ਜੇਕਰ ਤੁਹਾਨੂੰ ਵੀ ਆਉਂਦੀਆਂ ਨੇ ਫੋਨ ਕਾਲਸ ਤਾਂ ਹੋ ਜਾਓ ਸਾਵਧਾਨ, ਨਹੀਂ ਤਾਂ ਬਚ ਨਹੀਂ ਪਾਓਗੇ। ਸਾਡੇ ਅਦਾਰੇ ਦਾ ਫਰਜ਼ ਬਣਦਾ ਅਸੀਂ ਤੁਹਾਨੂੰ ਅਜਿਹੀਆਂ ਕਾਲਸ ਤੋਂ ਸੁਚੇਤ ਕਰੀਏ। ਜੇਕਰ ਤੁਹਾਨੂੰ Whatsapp number ਤੇ ਕੋਈ ਅਜਿਹੀ ਕਾਲ ਆਉਂਦੀ ਹੈ ਜਿਸ ਵਿੱਚ police ਦੀ ਵਰਦੀ ਪਾਈ ਹੋਈ ਪ੍ਰੋਫਾਈਲ ਫੋਟੋ ਲੱਗੀ ਹੈ ਤਾਂ ਸਾਵਧਾਨ ਹੋ ਜਾਓ, ਕਿਉਂਕਿ ਉਹ ਵਿਅਕਤੀ ਤੁਹਾਡੇ ਤੋਂ ਪਹਿਲਾਂ ਤੁਹਾਡੇ ਪਰਿਵਾਰ ਦਾ ਵੇਰਵਾ ਪੁੱਛੇਗਾ ਤੇ ਫਿਰ ਉਸ ਤੋਂ ਬਾਅਦ ਵਿੱਚ ਕਹੇਗਾ ਕਿ ਅਸੀਂ ਤੁਹਾਡੇ ਪਰਿਵਾਰ ਦੇ ਇੱਕ ਮੈਂਬਰ ਨੂੰ ਫੜ ਲਿਆ ਤੇ ਜੇਕਰ ਤੁਸੀਂ ਉਸ ਨੂੰ ਛੁਡਾਉਣਾ ਹੈ ਤਾਂ ਤੁਹਾਨੂੰ ਇੰਨੇ ਪੈਸੇ ਦੇਣੇ ਹੋਵੇਗੇ, ਤੇ ਇਸੇ ਤਰ੍ਹਾਂ ਹੁੰਦਾ ਹੈ ਸ਼ੁਰੂ ਸਿਲਸਿਲਾ ਠੱਗੀ ਮਾਰਨ ਦਾ।
ਕਦੀ ਨਹੀਂ ਆਂਦਾ, ਆਪਾਂ ਇਹਨੂੰ ਘਰੋਂ ਘਰ ਵੜਨ ਹੀ ਨਹੀਂ ਦਿੰਦੇ, ਠੀਕ ਹੈ ਨਾ? ਆਪਾਂ ਇਹਨੂੰ ਸਾਫ਼ ਮਨਾ ਕੀਤਾ ਵੀ ਜੇ ਤੂੰ ਇਹ ਕੰਮ ਨਹੀਂ ਛੱਡਣੇ, ਤੂੰ ਘਰ ਨਹੀਂ ਵੜਨਾ, ਹੈ ਨਾ?
ਅੱਛਾ ਅੱਛਾ, ਫਿਰ ਇਹਦਾ ਮਤਲਬ
ਹੁਣ ਮੈਂ ਤੁਹਾਡੇ ਤੋਂ ਇਹ ਬੇਨਤੀ ਕਰਦਾ ਪਿਆ ਵੀ ਦੱਸੋ, ਜੇ ਹੁਣ ਤੁਸੀਂ ਇਹਨੂੰ ਫੜ ਲਿਆ, ਹੁਣ ਤੁਸੀਂ ਥਾਣੇ ਸਦਰ ਤੋਂ ਬੋਲਦੇ?
ਹਾਂਜੀ।
ਸਰ, ਮੈਂ ਸਦਰ ਥਾਣੇ ਆ ਜਾਂਦਾ, ਦੱਸੋ।
ਹੁਣ ਫੇਰ ਸਰ ਮੈਂ ਤੇ ਤੁਹਾਨੂੰ ਦੱਸਦਾ ਕਿ ਜੇ ਤੁਸੀਂ ਉੱਥੇ ਵੀ ਆਓਗੇ, ਉੱਥੇ ਵੀ ਤੁਸੀਂ ਇਹੀ ਗੱਲ ਕਰਨੀ ਹੈ, ਫਿਰ ਫਾਇਦਾ ਆਉਣ ਦਾ। ਨਾਲ ਇੱਥੇ ਸਾਨੂੰ ਫੋਨ ਤੇ ਦੱਸ ਦਿਓ ਇਹਨਾਂ ਦਾ ਕੀ ਕਰਨਾ ਹੈ, ਕਿਉਂਕਿ ਤੁਹਾਨੂੰ ਪਤਾ ਅਸੀਂ ਵੀ ਜ਼ਿਆਦਾ ਦੇਰ ਬੰਦੇ ਨਹੀਂ ਰੱਖ ਸਕਦੇ, ਸਾਡਾ ਵੀ ਡਿਊਟੀ ਦਾ ਮਸਲਾ ਹੈ, ਅਸੀਂ ਵੀ ਫਿਰ ਅੱਗੇ ਟ੍ਰਾਂਸਫਰ ਕਰਨਾ।
ਸਰ, ਤੁਸੀਂ ਹੁਸ਼ਿਆਰਪੁਰ ਥਾਣੇ ਸਦਰ ਤੈਨਾਤ ਹੋ?
ਹਾਂ, ਹਾਂਜੀ।
ਤਾਂ ਸਰ ਦੱਸੋ ਸਰ, ਫਿਰ ਕਿੱਦਾਂ ਮਸਲਾ ਹੱਲ ਹੋ ਸਕਦਾ, ਕਿੱਦਾਂ ਇਹ ਹੋ ਸਕਦਾ ਜੀ?
ਤੁਸੀਂ ਕਹਿ ਰਹੇ ਹੋ ਛਡਾਣਾ ਹੀ ਨਹੀਂ ਹੈ, ਫਿਰ ਹੁਣ ਇਹਦਾ ਮਸਲਾ ਹੱਲ ਕੀ ਕਰਨਾ ਹੈ ਹੁਣ ਤੁਸੀਂ ਦੱਸੋ ਜੀ।
ਸਰ ਮੈਂ ਤੁਹਾਨੂੰ ਇਹ ਨਹੀਂ ਕਿਹਾ ਮੈਂ ਛਡਾਉਣਾ ਨਹੀਂ ਆ, ਮੈਂ ਤੁਹਾਨੂੰ ਇਹ ਕਿਹਾ ਵੀ ਤੁਸੀਂ ਬੇਨਤੀ ਇਹ ਆ ਵੀ ਇਹ 'ਤੇ ਪਰਚਾ ਨਾ ਕਰਿਓ, ਠੀਕ ਹੈ ਨਾ ਜੀ?
ਹਾਂ। ਹਾਂ।
ਮਤਲਬ ਇਹ 'ਤੇ ਪਹਿਲਾਂ ਬਹੁਤ ਪਰਚੇ ਆ, ਠੀਕ ਹੈ ਨਾ?
ਅੱਛਾ।
ਤਾਂ ਇਹਦੀਆਂ ਜ਼ਮਾਨਤਾਂ ਬਾਕੀ ਵੀ ਨਹੀਂ ਕੈਂਸਲ ਹੋ ਜਾਣੀਆਂ ਸਰ, ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਵੀ ਪਰਚਾ ਨਾ ਕਰਿਓ, ਮੈਂ ਤੁਹਾਨੂੰ ਇਹ ਨਹੀਂ ਕਿਹਾ ਵੀ ਛਡਾਉਣਾ ਨਹੀਂ ਆ।
ਚਲੋ ਫਿਰ ਠੀਕ ਹੈ, ਫਿਰ ਰੁਕ ਜਾਓ, ਲਾਈਨ ਤੇ ਰਹਿਣਾ, ਮੈਂ ਤੁਹਾਡੀ ਡੀਐਸਪੀ ਸਾਹਿਬ ਨਾਲ ਗੱਲ ਕਰਾ ਰਿਹਾ, ਡੀਐਸਪੀ ਸਾਹਿਬ ਨਾਲ ਗੱਲ ਕਰ ਲਓ।
ਹਾਂਜੀ ਹਾਂਜੀ, ਕਰਾ ਦਿਓ ਸਰ। ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ।
ਇੱਕ ਮਿੰਟ ਸਰ, ਇੱਕ ਮਿੰਟ, ਆਹ ਡੋਗ ਨੂੰ ਚੁੱਪ ਕਰਾ ਲਵਾਂ ਸਰ, ਇੱਕ ਮਿੰਟ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਡੀਐਸਪੀ ਦਲਜੀਤ ਸਿੰਘ ਗੱਲ ਕਰ ਰਿਹਾ ਜੀ।
ਡੀਐਸਪੀ ਦਲਬੀਰ ਸਿੰਘ ਜੀ?
ਹਾਂਜੀ।
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹੁਣ ਦੱਸੋ ਇਹ ਆਪਣੇ ਮੁੰਡੇ ਦਾ ਕੀ ਕਰਨਾ?
ਸਰ, ਮੈਨੂੰ ਹੁਣੇ ਇੰਸਪੈਕਟਰ ਸਾਹਿਬ ਨੇ ਦੱਸਿਆ ਵੀ ਛੋਟਾ ਭਰਾ ਫੜ ਹੋ ਗਿਆ ਸਰ। ਸਰ, ਇਹਦੀ ਗਲਤੀ ਤਾਂ ਸਰ, ਗਲਤੀ ਕਹਿੰਦੇ ਇਹਦੀ ਕੋਈ ਨਹੀਂ, ਇਹਨੇ ਲਿਫਟ ਲਈ ਸੀ ਸਰ।
ਹਾਂਜੀ, ਇਹਨਾਂ ਨੇ
ਜੇ ਤਾਂ ਤੁਹਾਨੂੰ ਲੱਗਦਾ ਵੀ ਗਲਤੀ ਕੋਈ ਨਹੀਂ ਸਰ, ਤਾਂ ਮਾਫ ਕਰ ਸਕਦੇ ਸਰ।
ਪਤਾ
ਤਾਂ ਦੱਸੋ ਦੱਸੋ ਕਿੱਦਾਂ ਕੀ ਹੋਣਾ ਸਰ ਮੈਂ।
ਪਤਾ ਮੇਰੀ ਗੱਲ ਸੁਣ ਲਓ ਵੀਰ, ਪਤਾ ਕੀ ਗੱਲ ਹੈ, ਇਹਨਾਂ ਦੀ ਗਲਤੀ ਬਿਲਕੁਲ ਨਹੀਂ ਹੈ, ਠੀਕ ਹੈ ਨਾ?
ਹੂੰ।
ਗਲਤੀ ਸਿਰਫ ਇਹਨਾਂ ਦੀ ਇਹੀ ਹੈ ਕਿ ਅਗਰ ਫਾਰ ਐਗਜ਼ਾਮਪਲ ਆਪਣੇ ਘਰ ਦੇ ਵਿੱਚ ਕੋਈ ਰਾਤ ਨੂੰ 2 ਵਜੇ ਆਪਣੇ ਘਰ ਐਂਟਰ ਹੋ ਜਾਵੇ ਤੇ ਉਹ ਆਖੇ ਜੀ ਮੈਂ ਤਾਂ ਤੁਹਾਨੂੰ ਮਿਲਣ ਆਇਆ, ਤੇ ਤੁਸੀਂ ਉਹਦੇ ਨਾਲ ਕੀ ਕਰੋ?
ਹੂੰ। ਹੂੰ ਹੂੰ।
ਸਰ ਪਰ ਮੇਰੀ ਗੱਲ ਸੁਣੋ, ਮੈਨੂੰ ਇੰਸਪੈਕਟਰ ਸਾਹਿਬ ਨੇ ਦੱਸਿਆ ਵੀ ਇਹਨੇ ਸਿਰਫ ਲਿਫਟ ਹੀ ਲਈ ਸੀਗੀ ਸਰ, ਉਹ ਆਤੰਕਵਾਦੀ ਨਿਕਲੇ ਮੁੜ ਕੇ।
ਠੀਕ ਹੈ ਨਾ? ਤੇ ਹੁਣ ਇਹ ਮੌਕੇ ਹਾਂਜੀ, ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਆਤੰਕਵਾਦੀ ਬੰਦੇ ਨੇ, ਇਹਨਾਂ ਨੇ ਲਿਫਟ ਲੈ ਲਈ police ਨੇ, ਠੀਕ ਹੈ ਨਾ, ਨਾਕਾ ਲਾਇਆ ਸੀ ਕਿਉਂਕਿ police ਤਕਰੀਬਨ 3 ਸਾਲਾਂ ਤੋਂ ਇਹ ਬੰਦੇ ਫਰਾਰ ਸੀਗੇ, ਕ੍ਰਿਮੀਨਲ ਸੀਗੇ।
ਅੱਛਾ ਜੀ।
police ਦੇ ਨੇ ਰਾਤ ਨੂੰ ਲੋਕੇਸ਼ਨ ਔਨ ਹੋਈ ਹੈ, police ਨੇ ਚਾਰੋਂ ਤਰਫੋਂ ਨਾਕਾ ਲਾਇਆ ਹੋਇਆ ਸੀਗਾ ਤੇ police ਨੇ ਤਲਾਸ਼ੀ ਲਈ ਹੈ। ਉਹਨਾਂ ਆਤੰਕਵਾਦੀ ਬੰਦਿਆਂ ਕੋਲ ਮੌਕੇ ਤੇ ਗਨ ਪਿਸਟਲ ਮਿਲ ਗਿਆ, ਬਰੂਦੀ ਮਵਾਦ ਜਿਹੜਾ ਬੰਬ ਬਲਾਸਟ ਕੀ ਕਰਦੇ ਨੇ, ਠੀਕ ਹੈ ਨਾ, ਉਹ ਮੌਕੇ ਤੇ ਫੜੇ ਗਏ।
ਉਹ ਨਹੀਂ ਸਰ, ਸਾਡੀ ਤਾਂ ਫੈਮਿਲੀ ਸਪਾਇਲ ਹੋ ਜਾਣੀ ਸਰ, ਐਡਾ ਵੱਡਾ ਚੱਕਰ ਪਾ ਕੇ।
ਹਾਂਜੀ, ਉਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਹਾਡਾ ਬ੍ਰਦਰ ਬਹੁਤ ਹੀ ਥ੍ਰੈਟ ਆ, ਬਹੁਤ ਹੀ ਰੋ ਰੋ ਕੇ ਪਰੇਸ਼ਾਨ ਹੈ ਕਿਉਂਕਿ police ਨੇ ਟਾਰਚਰ ਕੀਤਾ ਤਿੰਨਾਂ ਨੂੰ, ਠੀਕ ਹੈ ਨਾ। ਫਿਰ ਲੇਕਿਨ ਤੁਹਾਡਾ ਬ੍ਰਦਰ ਦੇ ਬਾਰੇ ਜਾਣਕਾਰੀ ਮਿਲੀ ਕਿ ਉਹ ਕਹਿਣ ਲੱਗੇ ਸਰ ਮੈਨੂੰ ਲਿਫਟ ਲਈ ਹੈ, ਲੇਕਿਨ ਇਹਨਾਂ ਨਾਲ ਮੈਨੂੰ ਨਹੀਂ ਪਤਾ ਸੀ ਆਤੰਕਵਾਦੀ ਨੇ ਜਾਂ ਕ੍ਰਿਮੀਨਲ ਨੇ, ਕੌਣ ਨੇ, ਠੀਕ ਹੈ ਨਾ।
ਜੀ ਜੀ ਸਰ ਜੀ।
ਹੁਣ ਇਸ ਕਰਕੇ ਹੁਣ ਅਗਰ ਅਸੀਂ FIR ਦੇ ਦਿੰਦੇ ਹਾਂ, ਇਹਨਾਂ ਨੂੰ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਹੋ ਜਾਏਗੀ ਔਰ ਤੁਹਾਡਾ ਪਰਿਵਾਰ ਬਲੈਕ ਲਿਸਟ ਹੋ ਜਾਏਗਾ, ਠੀਕ ਹੈ ਨਾ।
ਉਹ ਨਹੀਂ ਨਹੀਂ ਸਰ, ਮੇਰੀ ਗੱਲ ਸੁਣੋ, ਮੈਂ ਤਾਂ ਅੱਗੇ ਸਰ ਬੜੀ ਮੁਸ਼ਕਲ ਦਿਹਾੜੀ ਦਿਹਾੜੀ ਨਾਲ ਰੋਟੀ ਕਮਾਈ ਦੀ ਸਰ।
ਹੁਣ
ਤੁਸੀਂ ਦੱਸੋ ਸਰ ਕਿੱਦਾਂ ਹੋ ਸਕਦਾ, ਮੈਂ ਕੋਈ ਨਾ ਕੋਈ ਕਰਦਾ ਇੰਤਜ਼ਾਮ, ਦੱਸੋ। ਮੈਂ ਥਾਣੇ ਸਦਰ ਆ ਜਾਵਾਂ ਹੁਸ਼ਿਆਰਪੁਰ ਸਰ, ਦੱਸੋ।
ਹਾਂਜੀ, ਦੂਸਰੀ ਗੱਲ ਪਤਾ ਕੀ ਗੱਲ, ਤੁਸੀਂ ਲੋਕਾਂ ਨੂੰ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਗੱਲ ਪਬਲਿਕ ਅਨਾਉਂਸਮੈਂਟ ਕਰ ਦਿੰਦੇ ਹੋ। ਜੇ ਅਗਰ ਤੁਸੀਂ ਗੱਲ ਪਬਲਿਕ ਕਰ ਦਿੱਤੀ ਤੇ ਫਿਰ ਗੱਲ ਮੀਡੀਆ ਦੇ ਉੱਤੇ ਆ ਜਾਣੀ ਹੈ, ਠੀਕ ਹੈ ਨਾ।
ਨਹੀਂ ਨਹੀਂ ਸਰ, ਮੈਨੂੰ ਸਰ ਮੈਂ ਤੁਹਾਡੀ ਬੇਨਤੀ ਕਰਦਾ ਜੀ, ਤੁਸੀਂ ਨਾ ਇਹਨਾਂ ਰੌਲਾ ਪਾਈਓ ਸਰ, ਆਹ ਸਾਡਾ ਤਾਂ ਸਾਰੀ ਬਦਨਾਮੀ ਬਹੁਤ ਹੋ ਜਾਣੀ ਸਰ।
ਮੀਡੀਆ ਦੇ ਹਾਂਜੀ, ਉਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਅਗਰ ਲੋਕਾਂ ਦੇ ਵਿੱਚ ਤੁਸੀਂ ਪਬਲਿਕ ਕਰ ਦਿੰਦੇ ਹੋ ਨਾ ਗੱਲ, ਕਿ ਗੱਲ ਮੀਡੀਆ ਦੇ ਉੱਤੇ ਆ ਜਾਣੀ ਹੈ ਫਿਰ, ਠੀਕ ਹੈ ਨਾ। ਹੈਲੋ।
ਹਾਂਜੀ ਹਾਂਜੀ ਸਰ।
ਹੈਲੋ।
ਜੀ ਸਰ।
ਹਾਂਜੀ, ਅਗਰ ਗੱਲ ਮੀਡੀਆ ਦੇ ਉੱਤੇ ਆ ਗਈ, ਗੱਲ ਪਬਲਿਕ ਹੋ ਗਈ ਤੇ ਫਿਰ ਆਪਾਂ ਇਹਨਾਂ ਨੂੰ ਨਹੀਂ ਕਢਵਾ ਸਕਦੇ, ਠੀਕ ਹੈ ਨਾ।
ਸਰ ਮੈਂ ਬੇਨਤੀ ਇਹੀ ਕਰਦਾ ਜੀ, ਮੇਰੀ ਗੱਲ ਸੁਣੋ, ਤੁਸੀਂ ਬਸ ਮੈਨੂੰ ਹੁਕਮ ਲਾਓ ਸਰ, ਕਿੱਦਾਂ ਇਹ ਗੱਲ ਮੁੱਕ ਸਕਦੀ, ਕਿੱਦਾਂ ਮੈਂ ਇਹਨੂੰ ਛੁਡਾ ਸਕਦਾ। ਆਪਾਂ ਲਾਸਟ ਵਾਰੀ ਛੁਡਾਉਣਾ ਸਰ, ਉਸ ਤੋਂ ਬਾਅਦ ਬੇਦਖਲ ਕਰ ਦੇਣਾ ਇਹਨੂੰ।
ਹਾਂਜੀ, ਇਹਨਾਂ ਦਾ ਸਰ, ਇਹਨਾਂ ਦਾ ਫਾਈਨ ਤੁਹਾਨੂੰ ਭਰਨਾ ਪਏਗਾ 1 ਲੱਖ ਰੁਪਏ ਦਾ।
ਉਹ ਸਰ ਲੱਖ ਰੁਪਇਆ ਨਹੀਂ ਸਰ, ਖੜ੍ਹੇ ਪੈਰ ਸਰ, ਮੇਰੀ ਗੱਲ ਸੁਣੋ, ਮੈਂ ਕੋਈ ਸਰ ਫੇਕ ਗੱਲ ਨਹੀਂ ਕਰਦਾ ਪਿਆ, ਮੇਰੀ ਗੱਲ ਸੁਣੋ, ਮੈਂ ਬੇਨਤੀ ਇੱਕ ਕਰਦਾ ਸਰ, ਮੈਂ ਕਿਤੇ ਨਾ ਕਿਤੋਂ 50,000 ਰੁਪਏ ਦਾ ਇੰਤਜ਼ਾਮ ਕਰ ਲੈਂਦਾ ਸਰ, ਦੱਸੋ ਕਿੱਦਾਂ ਤੁਹਾਡੇ ਕੋਲ ਪਹੁੰਚਾਵਾਂ ਸਰ। ਮੇਰੀ ਗੱਲ ਸੁਣੋ, ਲੱਖ ਰੁਪਇਆ ਸਰ ਮੇਰੇ ਕੋਲ ਨਹੀਂ ਹੋ ਸਕਣਾ।
ਅੱਛਾ।
ਠੀਕ ਸਰ, ਮੈਂ ਤੁਹਾਨੂੰ ਗਲਤ ਕਮਿਟਮੈਂਟ ਕਰ ਦੇਵਾਂ, ਉਹ 'ਤੇ ਪੂਰਾ ਨਾ ਉਤਰਾਂ ਸਰ, ਉਹ ਤੁਸੀਂ ਮੁੜ ਕੇ ਤੇ ਪਰਚਾ ਕਰ ਦੂੰਗੇ ਸਰ, ਆਪਾਂ ਤਾਂ ਫਸ ਜਾਣਾ ਸਰ। ਮੈਂ ਇਸ ਕਰਕੇ ਜੋ ਹੋ ਸਕਦਾ ਸਰ ਮੈਂ ਉਹ ਤੁਹਾਨੂੰ ਦੱਸ ਦਿੰਦਾ ਵੀ 50,000 ਰੁਪਏ ਦਾ ਇੰਤਜ਼ਾਮ ਮੈਂ ਘੰਟੇ 'ਚ ਕਰ ਦਿੰਦਾ ਸਰ, ਦੱਸੋ।
ਹਾਂਜੀ ਹਾਂਜੀ, ਘੰਟੇ 'ਚ ਨਹੀਂ, ਘੰਟੇ ਤੋਂ ਟਾਈਮ ਘੱਟ ਲਾਓ, ਕਿਉਂਕਿ ਜੇ ਅਗਰ ਐਂਟਰ ਵੀ ਹੋ ਜਾਂਦਾ ਫਿਰ ਸਾਡੀ ਮਜਬੂਰੀ ਬਣ ਜਾਣੀ ਹੈ, ਠੀਕ ਹੈ ਨਾ।
ਜੀ ਸਰ, ਦੱਸੋ ਸਰ ਕਿੱਦਾਂ ਕਿੱਥੇ ਪਹੁੰਚਾਉਣੇ ਸਰ ਪੈਸੇ, ਕਿਹਨੂੰ ਦੇਣੇ ਸਰ ਮੈਂ?
ਮੈਂ ਸਰਕਾਰ ਦਾ ਅਕਾਊਂਟ ਨੰਬਰ, ਖਾਤਾ ਨੰਬਰ ਦੇ ਦਿਆਂਗਾ, ਠੀਕ ਹੈ ਨਾ। ਤੇ ਮੈਂ ਤੁਹਾਨੂੰ ਅਕਾਊਂਟ ਨੰਬਰ ਜਿਹਦੇ ਤੁਸੀਂ ਪਾਓਗੇ, ਹੁਣ ਤੁਸੀਂ ਦੱਸੋ ਕਿ ਬੈਂਕ ਟੂ ਬੈਂਕ ਪਾਓਗੇ ਜਾਂ ਮੋਬਾਈਲ ਤੋਂ ਪਾਓਗੇ ਪੈਸੇ?
ਸਰ ਮੈਂ ਗੂਗਲ ਪੇ ਕਰ ਦੂੰਗਾ ਸਰ, ਮੇਰੇ ਕੋਲ ਗੂਗਲ ਪੇ ਚੱਲਦਾ ਜੀ।
ਹਾਂਜੀ, ਹੁਣ ਤੁਹਾਡੇ ਗੂਗਲ ਪੇ ਦੇ ਵਿੱਚ ਕਿੰਨੇ ਨੇ?
ਸਰ ਹੁਣ ਤਾਂ ਨਹੀਂ ਹੈਗੇ ਸਰ, ਮੈਂ ਕਿਸੇ ਯਾਰ ਦੋਸਤ ਨੂੰ ਕਹਿ ਕੇ ਹੁਣੇ ਟ੍ਰਾਂਸਫਰ ਕਰਨਾ, ਮੇਰਾ ਇੱਕ ਫਰੈਂਡ ਹੈਗਾ ਸਰ ਬਾਹਰ, ਉਹਨੂੰ ਮੈਂ ਕਹਿ ਕੇ ਆਪਣੇ ਟ੍ਰਾਂਸਫਰ ਕਰਾ ਕੇ ਤੁਹਾਨੂੰ ਪਾ ਦਿੰਦਾ ਸਰ, ਜੇ ਤੁਸੀਂ ਕਹੋ ਮੈਂ ਉਹਦੇ ਕੋਲ ਸਿੱਧੇ ਪਾ ਦਿੰਦਾ ਸਰ।
ਹਾਂਜੀ ਹਾਂਜੀ ਤੁਸੀਂ ਕਾਲ ਡਿਸਕਨੈਕਟ ਨਹੀਂ ਕਰਨੀ, ਠੀਕ ਹੈ ਨਾ?
ਜੀ ਸਰ।
ਕਾਲ ਚੱਲਦੀ ਦੇ ਵਿੱਚ ਆਪਣਾ ਫਾਈਨ ਪੇ ਕਰੋ, ਠੀਕ ਹੈ ਨਾ?
ਜੀ ਸਰ। ਸਰ ਸਰਕਾਰ ਦੇ ਨੰਬਰ 'ਤੇ ਕਰਨਾ ਸਰ? ਉਹ ਸਰਕਾਰ ਦੇ ਨੰਬਰ 'ਤੇ ਕਿੱਦਾਂ ਸਰ ਕਰੂੰਗਾ ਸਰ?
ਹਾਂਜੀ, ਇਹ ਤੁਹਾਨੂੰ ਉਹਨਾਂ ਦਾ ਅਕਾਊਂਟ ਨੰਬਰ, ਖਾਤਾ ਨੰਬਰ, ਮੋਬਾਈਲ ਨੰਬਰ ਦੇ ਦਿਆਂਗਾ ਨਾ।
ਨਹੀਂ ਸਰ, ਉਹ ਸਰ ਇਹ ਤੁਸੀਂ ਮਤਲਬ ਸਰਕਾਰ ਨੂੰ ਪੇ ਕਰਾ ਰਹੇ ਸਰ, ਉਹ ਤਾਂ ਫਿਰ ਫਾਈਨ ਹੋ ਜਾਣਾ ਸਰ। ਸਰ ਤੁਸੀਂ ਆਪਸ ਵਿੱਚ ਕੋਈ ਸੈਟਲਮੈਂਟ ਕਰ ਲਓ ਸਰ, ਇੱਦਾਂ ਆਪਸ ਵਿੱਚ।
ਨਹੀਂ ਨਹੀਂ, ਆਪੇ ਕਰ ਲਾਂਗੇ, ਉਹ ਆਪੇ ਹੋ ਜਾਏਗਾ। ਤੁਹਾਡਾ ਕੰਮ ਹੈ, ਤੁਸੀਂ ਉਹ ਫਾਈਨ ਤੁਸੀਂ ਪੇ ਕਰ ਦਿਓ ਬਸ।
ਸਰ ਅਕਾਊਂਟ ਨੰਬਰ ਸੈਂਡ ਕਰ ਦਿਓ ਜੀ।
ਹਾਂਜੀ, ਤੁਸੀਂ ਪੈਸੇ ਤਾਂ ਪਹਿਲੇ ਪ੍ਰਬੰਧ ਕਰ ਲਓ ਨਾ।
ਸਰ ਪੈਸੇ ਤਾਂ ਤੁਸੀਂ ਕਹਿੰਦੇ ਕਾਲ ਡਿਸਕਨੈਕਟ ਨਹੀਂ ਕਰਨੀ, ਤਾਂ ਫਿਰ ਪੈਸੇ ਤਾਂ ਸਰ ਮੈਂ ਕਰਾਨਾ, ਮੇਰੀ ਵਾਈਫ ਦੇ ਅਕਾਊਂਟ 'ਚੋਂ ਪਾ ਦਿੰਦਾ ਸਰ ਤੁਹਾਨੂੰ।
ਹਾਂ, ਫਿਰ ਕਾਲ ਚੱਲਦੀ ਰਹਿਣ ਤੇ ਫਿਰ ਤੁਸੀਂ ਵਾਈਫ ਦੇ ਅਕਾਊਂਟ 'ਚ ਪਾ ਦਿਓ।
ਸਰ ਨੰਬਰ ਦਊਂਗੇ ਸਰ, ਮੈਂ ਕੱਚ ਪਾਣੇ ਤਦ ਹੀ ਮੈਂ ਪਾਊਂਗਾ ਜੀ।
ਠੀਕ ਹੈ, ਲਾਈਨ ਤੇ ਰਹੋ, ਮੈਂ ਤੁਹਾਨੂੰ ਅਕਾਊਂਟ ਨੰਬਰ ਗੂਗਲ ਪੇ ਤੁਹਾਨੂੰ ਦੇ ਦਿੰਦਾ।
ਹਾਂਜੀ ਹਾਂਜੀ।
ਹਾਂਜੀ, ਲਾਈਨ ਤੇ ਰਹੋ, ਮੈਂ ਸਿਸਟਮ ਨੂੰ ਅਪਡੇਟ ਕਰ ਲੈਣਾ, ਠੀਕ ਹੈ ਨਾ?
ਸਰ ਕਾਈਂਡਲੀ ਮੇਰੀ ਇੱਕ ਵਾਰੀ ਗੱਲ ਕਰਾ ਦਿਓ ਸਰ, ਹੈਗਾ ਉਹੀ ਆ, ਮੈਨੂੰ ਨਹੀਂ ਲੱਗਦਾ ਸਰ ਉਹੀ ਹੋਊਗਾ ਮੇਰਾ ਛੋਟਾ ਜੀ।
ਹਾਂਜੀ।
ਸਰ ਮੈਨੂੰ ਨਹੀਂ ਲੱਗਦਾ ਛੋਟਾ ਹੀ ਭਰਾ ਹੋਊਗਾ ਸਰ, ਉਹ ਇੱਦਾਂ ਦੇ ਕੰਮ ਨਹੀਂ ਕਰਦਾ। ਇੱਕ ਵਾਰੀ ਗੱਲ ਕਰਾ ਦਿਓ ਸਰ, ਮੈਂ ਕਰ ਦਿੰਦਾ ਪੈਸੇ ਪੇ ਜੀ।
ਪਤਾ ਕੀ ਗੱਲ ਹੈ, ਅੰਦਰ ਪੁਲਿਸ ਉਹਨਾਂ ਦੀ ਛਾਣਬੀਣ ਕਰ ਰਹੀ ਹੈ, ਤਫਤੀਸ਼ ਕਰ ਰਹੀ ਹੈ, ਠੀਕ ਹੈ ਨਾ? ਅੰਦਰ ਪੁਲਿਸ ਦੀ ਕਸਟਡੀ ਦੇ ਵਿੱਚ ਨੇ, ਠੀਕ ਹੈ ਨਾ?
ਉਹ ਸਰ ਮੈਨੂੰ ਸਰ ਇੱਕ ਵਾਰੀ ਕਲੀਅਰ ਕਰਾ ਦਿਓ, ਉਹਨੇ ਕੁੱਤੇ ਨੇ ਉਹਨੇ ਹੀ ਕੀਤਾ ਇਹ ਕੰਮ ਸਰ, ਮੈਂ ਕਰ ਦਿੰਦਾ ਪੈਸੇ ਪੇ।
ਯਾਰ ਪੈਸੇ ਦੀ ਗੱਲ ਨਹੀਂ ਹੈ, ਪੈਸੇ ਨਾ ਕਰੇਗਾ ਤਾਂ ਸਾਨੂੰ ਕੀ ਤਕਲੀਫ ਹੈ?
ਉਹ ਸਰ ਮੈਨੂੰ ਪਤਾ ਲੱਗ ਜਾਵੇ ਵੀ ਛੋਟਾ ਭਰਾ ਹੀ ਆ ਸਰ, ਮੈਂ ਤਦੇ ਹੀ ਪੈਸੇ ਪੇ ਕਰੂੰਗਾ ਜੀ।
ਨਾ ਕਰੇਗਾ ਤਾਂ ਆਪਣਾ ਨੁਕਸਾਨ ਕਰ। ਹਾਂਜੀ, ਲਾਈਨ ਤੇ ਰਹੋ, ਮੈਂ ਤੁਹਾਡੀ ਕੋਸ਼ਿਸ਼ ਕਰਦਾ ਗੱਲ ਕਰਵਾਉਣ ਦੀ।
ਕਰਾ ਦਿਓ ਸਰ।
ਲਾਈਨ ਤੇ ਰਹੋ ਸਰ ਪਲੀਜ਼ ਇੱਕ ਮਿੰਟ। ਇਹਨਾਂ ਦੇ ਬ੍ਰਦਰ ਕਹਿੰਦੇ ਨੇ ਮੈਂ ਗੱਲ ਕਰਨੀ ਹੈ ਤੇ ਬ੍ਰਦਰ ਨਾਲ ਇੱਕ ਮਿੰਟ ਗੱਲ ਕਰਵਾਉਣ ਦਿਓ। ਅੰਦਰ ਹੁਣ ਐਂਟਰੀ ਹੋਣ ਆ, ਗੱਲ ਕਰੋ।
ਹੈਲੋ। ਹੈਲੋ।
ਹੈਲੋ।
ਹਾਂ ਹਾਂ ਰਿੱਕੀ।
ਹਾਂਜੀ।
ਕੀ ਹੋਇਆ?
ਹਾਂਜੀ, ਇੱਥੇ।
ਕੀ ਹੋਇਆ ਯਾਰ? ਕੀ ਕਿੱਥੇ ਕੀ ਕਰ ਲਿਆ ਹੁਣ ਤੂੰ? ਉਹ ਕਰਾ ਸਰ ਨਾਲ ਗੱਲ ਯਾਰ।